ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਮ੍ਰਿਤ ਵੇਲੇ ਦਾ ਸਮਾਂ ਹੈਗਾ ਵਾ ਬਾਬੇ, ਸਮਾਂ ਵੱਜ ਕੇ ਸਾਢੇ ਪੰਜ, ਤੇ ਅੱਜ ਅਸੀਂ ਆਏ ਹਾਂ ਗੁਰਦੁਆਰਾ ਗੁਰੂ ਅਰਜਨ ਦੇਵ ਪਾਤਸ਼ਾਹ ਦੇ, ਉਥੋਂ ਦਰਸ਼ਨ ਕਰ ਆਏ ਹਾਂ। ਤੇ ਇੱਥੇ ਸ੍ਰੀ ਅਨੰਦਪੁਰ ਸਾਹਿਬ ਤੋਂ ਦਰਸ਼ਨ ਦਿਦਾਰੇ ਕਰਾਉਣ ਵਾਸਤੇ ਬੱਸ ਆਈ ਹੈ ਸ਼ਸਤਰ ਦਿਖਾਉਣ ਵਾਸਤੇ, ਜਿਹੜੀ ਕਿ ਉਹ ਬੱਸ ਤੁਹਾਡੇ ਸਾਹਮਣੇ ਖੜੀ ਹੈ ਜੀ। ਤੇ ਉਹ ਹਾਲੇ ਬਾਬਿਆਂ ਨੇ ਮਤਲਬ ਕਿ ਡੋਰ ਕਲੋਜ਼ ਕੀਤੇ ਹੈਗੇ ਆ। ਤੇ ਆਹ ਜਿਹੜੀ ਬੱਸ ਆ ਪਾਲਕੀ ਸਾਹਿਬ ਆ ਜੀ, ਚੈੱਕ ਕਰ ਸਕਦੇ ਹੋ। ਲਓ, ਬਾਬੇ ਨੇ ਬੱਸ ਬਹੁਤ ਜ਼ਿਆਦਾ ਸਜਾਈ ਆ, ਫੁੱਲ ਹੀ ਬੜਾ ਲਾਤਾ ਬਾਬੇ ਨੇ। ਲਓ ਕਰੋ ਗੱਲ, ਇਹ ਸੰਗਤ ਸਾਡੇ ਨਾਲ ਆਈ ਤੇ ਸੰਗਤ ਅੱਜ। ਲਓ ਵਾਹਿਗੁਰੂ ਜੀ, ਆਹ ਸਾਰਾ ਨਗਰ ਕੀਰਤਨ ਦੀ ਬੱਸਾਂ ਹੈਗੀਆਂ। ਵਾਹਿਗੁਰੂ ਸੱਚੇ ਪਾਤਸ਼ਾਹ, ਹਿੰਦ ਦੀ ਚਾਦਰ। ਆਹ ਲਓ ਜੀ ਵਾਹਿਗੁਰੂ ਜੀ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦਗਾਰੀ ਦੇ ਵਿੱਚ ਆ ਜੀ, ਸਾਢੇ ਤਿੰਨ ਸੌ ਸਾਲਾ ਸ਼ਹੀਦੀ। ਇਹ ਜਿਹੜਾ ਮਤਲਬ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਦੇ ਵਿੱਚ ਇਹ ਜਿਹੜੇ ਸ਼ਸਤਰ ਵਿਖਾਉਣ ਦੀ ਜਿਹੜੀ। ਲਓ ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ, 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 ਵਾਹਿਗੁਰੂ।